ਸਵਾਗਤ ਹੈ ਤੁਹਾਡਾ ਅੱਜ ਦੀ ਇਸ video 'ਚ। ਤੇ ਅਸੀਂ ਇਸ video 'ਚ ਗੱਲ ਕਰਨ ਲੱਗੇ ਹਾਂ ਇੱਕ ਭਰੋਸੇ ਦੀ। ਤੇ ਦੱਸਦੇ ਹਾਂ ਤੁਹਾਨੂੰ ਇੱਕ ਕਹਾਣੀ। ਤਿੰਨ ਦੋਸਤ ਹੁੰਦੇ ਆ, ਇੱਕ ਦਾ ਨਾਂ ਹੁੰਦਾ ਗਿਆਨ ਤੇ ਦੂਜੇ ਦਾ ਨਾਂ ਹੁੰਦਾ ਧਨ, ਤੀਜੇ ਦਾ ਨਾਂ ਹੁੰਦਾ ਵਿਸ਼ਵਾਸ। ਤੇ ਬਹੁਤ ਜਿਹੜੇ ਪੱਕੇ ਮਿੱਤਰ ਹੁੰਦੇ ਆ, ਇਹਨਾਂ 'ਚ ਪਿਆਰ ਵੀ ਬਹੁਤ ਹੁੰਦਾ। ਕਿਸੇ ਕਾਰਨ ਇਹਨਾਂ ਤਿੰਨਾਂ ਨੂੰ ਨਾ ਅਲੱਗ ਹੋਣਾ ਪੈਂਦਾ ਤੇ ਤਿੰਨੇ ਇੱਕ ਦੂਜੇ ਨੂੰ ਸਵਾਲ ਪੁੱਛਦੇ ਆ ਵੀ ਆਪਾਂ ਕਿੱਥੇ ਹੁਣ ਮਿਲਾਂਗੇ ਇੱਕ ਦੂਜੇ ਨੂੰ। ਤਾਂ ਫਿਰ ਗਿਆਨ ਬੋਲਦਾ, ਕਹਿੰਦਾ ਮੈਂ ਮੰਦਰ ਆ, ਮਸਜਿਦ, ਉੱਥੇ ਆ ਕੇ ਉੱਥੇ ਮਿਲਿਆ ਕਰੂੰਗਾ, ਤੁਸੀਂ ਉੱਥੇ ਆ ਕੇ ਮੈਨੂੰ ਮਿਲ ਲਿਆ ਕਰੋ। ਤੇ ਫਿਰ ਕਹਿੰਦਾ ਧਨ ਕਹਿੰਦਾ ਮੈਂ ਕਹਿੰਦਾ ਅਮੀਰਾਂ ਦੇ ਘਰੇ ਮਿਲਿਆ ਕਰੂੰਗਾ, ਜੇ ਕਿਸੇ ਨੇ ਮਿਲਣਾ ਮੈਨੂੰ ਉੱਥੇ ਆ ਕੇ ਮਿਲ ਲਿਆ ਕਰਿਓ। ਤੇ ਉਹਦੇ ਬਾਅਦ ਵਿਸ਼ਵਾਸ ਜਿਹੜਾ ਹੈਗਾ ਚੁੱਪ ਹੋ ਜਾਂਦਾ। ਤੇ ਉਹਨੂੰ ਇਹ ਦੋਨੇ ਪੁੱਛਦੇ ਆ, ਗਿਆਨ ਤੇ ਧਨ ਕਹਿੰਦੇ ਆ ਵੀ ਤੂੰ ਚੁੱਪ ਹੀ ਹੋ ਗਿਆ, ਤੂੰ ਬੋਲਦਾ ਨੀਗਾ। ਤੇ ਵਿਸ਼ਵਾਸ ਕਹਿੰਦਾ ਜਦੋਂ ਮੈਂ ਇੱਕ ਵਾਰੀ ਚਲਾ ਗਿਆ ਫਿਰ ਜਿਹੜਾ ਮੈਂ ਕਦੇ ਵਾਪਸ ਨਹੀਂ ਆਉਂਦਾ। ਤਾਂ ਕਰਕੇ ਆ ਵੀ ਜੇ ਕੋਈ ਤੁਹਾਡੇ ਤੇ ਵਿਸ਼ਵਾਸ ਕਰਦਾ ਤੇ ਉਹਦਾ ਵਿਸ਼ਵਾਸ ਕਦੇ ਨਾ ਤੋੜਿਓ, ਕਿਉਂਕਿ ਉਹ ਸਾਰੇ ਆਪਦੇ ਜਿੰਨੇ ਵੀ ਕੋਸ਼ਿਸ਼ ਆ ਤੁਹਾਡੇ ਤੇ ਕਰਦਾ, ਭਾਵੇਂ ਉਹ ਇੱਕ ਮਾਂ ਬਾਪ ਆ ਜੋ ਆਪਣੇ ਬੱਚੇ ਤੇ ਵਿਸ਼ਵਾਸ ਕਰਦਾ ਤੇ ਆਪਦੇ ਮਾਂ ਬਾਪ ਦਾ ਕਦੇ ਦਿਲ ਨਹੀਂ ਤੋੜਨਾ ਚਾਹੀਦਾ, ਜਾਂ ਕੋਈ ਹੋਰ ਵੀ ਆਪਾਂ ਕਿਸੇ ਤੇ ਭਰੋਸਾ ਕਰਦੇ ਹਾਂ, ਕਿਸੇ ਆਪਣੇ ਤੇ, ਤਾਂ ਕਰਕੇ ਸਾਨੂੰ ਕਿਸੇ ਦਾ ਭਰੋਸਾ ਜਿਹੜਾ ਉਹ ਨਹੀਂ ਤੋੜਨਾ ਚਾਹੀਦਾ। ਤੇ ਦੱਸਿਓ ਤੁਸੀਂ, ਇਹ ਛੋਟੀ ਜਿਹੀ ਕਹਾਣੀ ਜ਼ਿੰਦਗੀ 'ਚ ਬਹੁਤ ਵੱਡੇ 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 ਸਬਕ ਦੇ ਜਾਂਦੀ ਆ। ਤੇ ਆਪਣੀ ਛੋਟੀ ਜਿਹੀ ਸ਼ੁਰੂਆਤ ਆਪਣੇ ਚੈਨਲ ਦੀ, ਤੇ ਸਪੋਰਟ ਜ਼ਰੂਰ ਕਰਿਓ ਤੇ video ਚੰਗੀ ਲੱਗੀ ਤਾਂ ਜ਼ਰੂਰ ਦੱਸਿਓ। ਅੱਗੇ ਤੋਂ ਐਸੇ video ਬਣਾਉਂਦੇ ਰਹਾਂਗੇ, ਬਸ ਤੁਹਾਡੇ ਸਪੋਰਟ ਦੀ ਜਿਹੜੀ ਆ ਉਹ ਜ਼ਰੂਰਤ ਹੈ। ਤੇ ਆਪਣੇ ਕੰਮ ਜਿਹੜੇ ਆ ਸ਼ਾਮ ਦੇ ਸ਼ੁਰੂ ਹੋ ਗਏ ਆ। ਸਬਜ਼ੀ ਆਲੂ ਜਿਹੜੇ ਉਬਾਲ ਛੱਡੇ ਆਪਾਂ। ਮੈਂ ਕਿਹਾ ਚਲੋ ਇੱਕ ਛੋਟੀ ਜਿਹੀ ਸਟੋਰੀ ਨਾਲ ਜਿਹੜੀ ਆ ਸ਼ੁਰੂਆਤ ਕੀਤੀ ਜਾਵੇ। ਤੇ ਆਲੂ ਉਬਲਵੇਂ ਜਿਹੜੇ ਧਰਤੇ ਆ, ਇਧਰ ਮੈਂ ਮਸਾਲਾ ਮਸੂਲਾ ਜਿਹੜਾ ਕੁੱਟ ਦਿੱਤਾ ਤੇ ਹੁਣ ਸਬਜ਼ੀ ਧਰਾਂਗੇ। ਮੈਂ ਕਿਹਾ ਚਲੋ ਜ਼ਰੂਰੀ ਆ ਜਿਹੜੀ ਕੋਈ ਇਨਫੋਰਮੇਸ਼ਨ ਦੇ ਦਈਏ, ਚੰਗੀ ਨੌਲੇਜ ਦੀ ਗੱਲ, ਤਾਂ ਕਰਕੇ ਮੈਂ ਤਾਂ ਕਿਹਾ ਤੁਹਾਨੂੰ ਦੱਸ ਦਵਾਂ। ਤੇ ਜ਼ਰੂਰ ਦੱਸਿਓ, ਇਹ ਛੋਟੀ ਜਿਹੀ ਕਹਾਣੀ ਆ, ਬਚਪਨ ਵਿੱਚ ਸੁਣਦੇ ਹੁੰਦੇ ਸੀਗੇ ਤੇ ਹੁਣ ਜਿਹੜੀ ਇਹ ਕੰਮ ਆਉਂਦੀ ਆ, ਹੁਣ ਪਤਾ ਵੀ ਲੱਗਦਾ ਵੀ ਵਿਸ਼ਵਾਸ ਚੀਜ਼ ਕੀ ਹੈ, ਵੀ ਮਾਂ ਪਿਓ ਦਾ ਵਿਸ਼ਵਾਸ ਚੀਜ਼ ਕੀ ਹੈ, ਤਾਂ ਕਰਕੇ।